ਇਧਰ ਦੇਖ ਕੇ ਪੜਨਾ ਸਾਜੀ ਦੇਖੇ ਇਧਰ ਇਧਰ ਜਿਹੜੀ ਵੇਖੇ ਬੜਾ ਖੰਡ ਬੜਾ ਵੇ ਆਹ ਤੇਰਾ ਚਾ پھر ڪري ਕਿਆਰਾ ਦੇ ਛੋਟੀ ਜਿਹਾ ਉਹ ਬੈਠ ਰਹਿਣਾ ਹੈ ਮਮਾ ਫੋਕੋ ਕਰ ਕਰ। ਆਪਣਾ ਨਾਮ ਦੱਸੋ ਬਈ। ਮੇਰਾ ਨਾਮ ਤੇਜੇ ਸਿੰਘ ਦਾ ਵਾਹੀ ਹੈ ਪਿੰਡ ਪੰਜਾਬ ਐਂ ਜੋਜਲਾਨੇ ਆ। ਅੱਜ ਦਾ ਦਿਨ ਮਨਾਉਣ ਵਾਸਤੇ ਰਖੜੀਆਂ ਦਾ ਤਿਉਹਾਰ ਮਨਾਉਣ ਲਈ ਕਿੱਥੇ ਬੰਦਿਓ ਕਿਵੇਂ ਮੰਦੇ ਵਿੱਚ ਵਿਚਾਰ। ਅਸੀਂ ਇੱਥੇ ਐਸੇ ਰਖੜੀ ਦਾ ਤਿਉਹਾਰ ਬੇਆਸਰਾ ਦੇ ਆਸਰਾ ਆਸ਼ਰਮ ਵਿੱਚ ਪਹੁੰਚੇ ਆਂ ਜਿੱਥੇ ਇਹ ਸਾਡੀਆਂ ਭੈਣਾਂ ਭਰਾਵਾਂ ਆਪਣਿਆਂ ਦੀ ਵੇਟ ਕਰ ਰਹੀਆਂ ਈ ਭਾਰ ਪਰਾ ਮਾੜੀ ਕਿਸਮ ਨੂੰ ਇਹਨਾਂ ਭੈਣਾਂ ਕੋ ਨਹੀਂ ਪਹੁੰਚੀ ਵੀ ਭੈਣਾਂ ਤੇ ਹਾਲਾਤ ਚਲੋ ਸਮਾਜ ਵੱਲੋਂ ਤੇ ਇਹੋ ਕਿਹਾ ਜਾਂਦਾ ਵੀ ਇਹ ਮਨਬੁੱਧੀ ਆ ਜਾਂ ਇਹਨਾਂ ਨੂੰ ਸਮਝ ਨਹੀਂ ਹੈਗੀ ਵੀ ਜਾਂ ਇਹ ਹੈਂਡੀਕੈਪ ਆ ਇਹੋ ਸਮਾਜ ਨੇ ਹੋ ਕੇ ਨਕਾਰਿਆ ਨਕਾਰਿਆ ਗਿਆ ਇਹਨਾਂ ਨੂੰ ਪਰ ਸਾਡ ਨੂੰ ਇਹ ਭੈਣਾਂ ਵਧੀਆ ਲੱਗਦੀਆਂ ਆ ਜਿਦਾਂ ਸਾਡੀਆਂ ਅਸਲ ਭੈਣਾਂ ਨਾਲ ਉਦਾਂ ਹੀ ਸਾਨੂੰ ਇਹ ਭੈਣਾਂ ਲੱਗਦੀਆਂ ਆ ਜਿੱਥੇ ਹਰ ਇੱਕ ਭੈਣ ਨੂੰ ਆਪਣੇ ਭਰਾ ਦੀ ਵੇਡ ਹੁੰਦੀ ਆ ਨਾ ਵੀ ਸਾਡੇ ਭਰਾ ਨੇ ਰਖੜੀ ਤੇ ਜਾਂ ਸਾਡੇ ਕੋਲ ਆ ਨਾ ਜਾਂ ਹੀ ਭਰਾ ਦੇ ਰਖੜੀ ਬੰਨਣ ਜਾਣਾ ਹੈ ਇਦਾਂ ਹੀ ਇਹਨਾਂ ਭੈਣਾਂ ਨੂੰ ਵੀ ਆਪਣੇ ਭਰਾਵਾਂ ਦੀ ਵੇਟ ਆ ਵੀ ਸਾਡੇ ਭਰਾ ਆਉਣ ਤੈਨੂੰ ਰਖੜੀ ਬੰਨਣ ਭਾਰੋ ਉਹ ਭਰਾ ਏਡੇ ਵੱਦ ਨਸੀਬ ਹੈਗੇ ਆ ਵੀ ਭੈਣਾਂ ਹੁੰਦੇ ਹੋਏ ਵੀ ਆਪਣੇ ਗੁੱਟੋਂ ਨਾਲ ਸੁੰਨੇ ਛੱਡੇ ਹੋਏ ਆ ਤੁਹਾਡੇ ਮਨ ਦੇ ਵਿੱਚ ਵਿਚਾਰ ਤੋਂ ਮੇਰੇ ਮਨ 'ਚ ਇਹ ਹੋਇਆ ਵੀ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਹੈ ਮੇਰੀ ਗੁੜੀਆਂ ਨੇ ਮੇਰੇ ਰਖੜੀ ਬੰਨੀ ਤੇ ਉਹਨੂੰ ਬੜਾ ਚਾਹ ਆ ਵੀ ਮੈਂ ਨਾ ਆਪਣੇ ਪਾਪਾ ਦੇ ਰਖੜੀ ਬੰਦੀ ਬੰਨੀ ਆ ਪਰ ਮੇਰੇ ਮਨ 'ਚ ਇਹ ਖਿਆਲ ਆਇਆ ਵੀ ਜਿੱਥੇ ਮੈਂ ਗੁੜੀਆਂ ਜਨਮ ਦਿਨ ਮਨਾਉਣ ਜਾਂਦਾ ਹਰ ਸਾਲ 3 ਸਾਲ ਹੋ ਗਏ ਆ ਇੱਥੇ ਲਗਾਤਾਰ ਗੁਰੂ ਰਾਮਦਾਸ ਦੀ ਕਿਰਪਾ ਨਾਲ ਜਨਮ ਦਿਨ ਮਨਾਉਣਾ ਹੁੰਦਾ ਇਸੇ ਤੋਂ ਮੈਨੂੰ ਵੀ ਇਨਾ ਭੈਣਾਂ ਦਾ ਉਸ ਦਿਨ ਚੇਤਾ ਆਇਆ ਵੀ ਉਹ ਵੀ ਭੈਣਾਂ ਕਿਸੇ ਦੀ ਵੇਟ ਕਰਨ ਦੀਆਂ ਹੋਣਗੀਆਂ ਉੱਥੇ ਬੇਟੀਆਂ ਆਸ਼ਰਮ ਦੇ ਵਿੱਚ ਵੀ ਕੋਈ ਸਾਡਾ ਵੀ ਭਰਾ ਆਵੇ ਤੇ ਰਖੜੀ ਬੰਨੇ ਮੈਂ ਬਾਬਾ ਜੀ ਨੂੰ ਫੋਨ ਕੀਤਾ ਵੀ ਕਿਸੇ ਭੈਣਾਂ ਦਾ ਜਾਂ ਕੋਈ ਭਰਾ ਆਉਂਦਾ ਰਖੜੀ ਬੰਨ ਬਾਬਾ ਜੀ ਕਹਿੰਦੇ ਕੋਈ ਨਹੀਂ ਆਉਂਦਾ ਮੈਂ ਬਾਬੇ ਨੂੰ ਕਿਹਾ ਵੀ ਮੈਂ ਕੱਲ ਛੱਡੇ ਕੋ ਇਨਾ ਭੈਣਾਂ ਦਾ ਭਰਾ ਬਣ ਕੇ ਰਖੜੀ ਬਣਾਉਣਾ ਆਉਣ ਲੱਗਾ ਆ ਤੇ ਭੈਣਾਂ ਵੀ ਪੂਰਾ ਖੁਸ਼ ਹੋਈਆਂ ਵੇਖ ਕੇ ਵੀ ਸਾਡਾ ਭਰਾ ਰਖੜੀ ਬਣਾਉਣ ਆਇਆ ਆ ਤੇ ਪੰਜੀ ਭੈਣਾਂ ਨੇ ਮੈਨੂੰ ਬਹੁਤ ਹੀ ਦਿਵਾਵਾਂ ਦਿੱਤੀਆਂ ਆ ਇਹ ਥੋੜੇ ਪੈਸੇ ਵਿੱਚ ਬਹੁਤ ਦਵਾਈਆਂ ਲੈ ਕੇ ਚੱਲੇ ਆ ਮੈਂ ਇੱਥੋਂ ਤੇ ਇਹੋ ਮੈਂ ਅਪੀਲ ਕਰਦਾ ਆ ਵੀ ਤੁਸੀਂ ਵੀ ਇਹਨਾਂ ਆਸ਼ਰਮਾਂ ਵਿੱਚ ਭੈਣਾ ਕੋ ਮਾਵਾ ਕੋ ਜ਼ਰੂਰ ਪਹੁੰਚੋ ਤੇ ਇਹਨਾਂ ਦੀਆਂ ਦਵਾਈਆਂ ਲਓ ਕਿਉਂਕਿ ਇਹਨਾਂ ਦੀਆਂ ਦਵਾਈਆਂ ਸਾਨੂੰ ਥੋੜੇ ਪੈਸਿਆਂ ਵਿੱਚ ਮਿਲ ਜਾਂਦੀਆਂ ਆ ਉਹ ਭੈਣ ਹਰ ਇੱਕ ਭੈਣ ਇਹ ਚਾਹੁੰਦੀ ਵੀ ਮੇਰਾ ਭਰਾ ਮੇਰੇ ਕੋ ਰਖੜੀ ਬਣਾਇਆ ਕਰੇ ਇਸੇ ਨੂੰ ਕਰਦੇ ਇੱਥੇ ਇੱਕ ਭੈਣ ਆ ਜਿਨੇ ਸੋਚਿਆ ਵੀ ਮੇਰਾ ਭਰਾ ਵੀ ਮੇਰੇ ਕੋ ਰਖੜੀ ਬਣਾਉਂਦਾ ਸੀ ਤੇ ਉਹਦਾ ਇਹੋ ਸੋਚ ਕੇ ਮਨ ਭਰ ਆ ਵੀ ਮੈਂ ਆਪਣੇ ਭਰਾ ਦੇ ਰਖੜੀ ਬਣਨੀ ਪਰ ਮੇਰਾ ਭਰਾ ਨਹੀਂ ਪਹੁੰਚਿਆ ਤੇ ਹੋਰ ਕੋਈ ਮੇਰਾ ਭਰਾ ਬੁੱਝ ਗਿਆ ਮੇਰੇ ਕੋ ਰਖੜੀ ਬਣਾਉਂਦਾ ਤੇ ਉਹਦਾ ਮਾਨ ਪਰ ਆਇਆ ਪੈਣ ਦਾ ਕਾਫੀ ਜ਼ਿਆਦਾ ਇਹੀ ਕੋਸ਼ਿਸ਼ ਕਰਾਂਗੇ ਜਿੱਥੇ ਮੈਂ ਆਪਣੀ ਕੁੜੀ ਦਾ ਜਨਮ ਦਿਨ ਹਰ ਸਾਲ ਮਨਾਉਣਾ ਤੇ ਮੈਂ ਰਖੜੀ ਦਾ ਤਿਹਾੜੀ ਵੀ ਨਾ ਪੈਣਾ ਹਰ ਸਾਲ ਮਨਾਉਣਾ ਆਇਆ ਕਰਾਂਗਾ ਕਿਉਂਕਿ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਹਰ ਇੱਕ ਭੈਣ ਨੇ ਬੜੇ ਤਰੀਕੇ ਚੰਗੇ ਤਰੀਕੇ ਨਾਲ ਮੇਰੇ ਰਖੜੀ ਬੰਨੀ ਆ ਮੈਨੂੰ ਮਿੱਠਾ ਖਵਾਇਆ ਤੇ ਜੋ ਇੱਕ ਭੈਣ ਆ ਆਪਣੇ ਭਰਾ ਵਾਸਤੇ ਕਰਦੀ ਆ ਉਹ ਭੈਣਾਂ ਨੇ ਆਪਣੇ ਭਰਾ ਵਾਸਤੇ ਬਹੁਤ ਹੀ ਚਾਹ ਕੀਤਾ ਤੇ ਬਹੁਤ ਦੁਆਵਾਂ ਦਿੱਤੀਆਂ ਆ। ਦੁਆਵਾਂ ਨੂੰ ਜੀ ਅਪੀਲ ਲਾਉਣੀ ਚਾਹੁੰਦੇ ਜੇ ਇੱਥੋਂ ਤਾਈ ਪਹੁੰਚਣਗੇ ਤੇ ਮੇਰੇ ਖਿਆਲ ਇਹਨਾਂ ਦੇ ਹਾਲਾਤ ਜਿਹੜੇ ਨੇ ਫਿਕਰ ਜਾਏ। ਮੈਂ ਇਹੋ ਪਰਿਵਾਰਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹ ਭੈਣਾਂ ਤੇ ਮਾਵਾਂ ਜਿਹੜੀਆਂ ਐ ਇਸ ਵਕਤ ਮਨਬੁੱਧੀ ਨਹੀਂ ਰਹੀਆਂ ਵੀ ਇਹ ਵੀ ਤੁਹਾਡੀਆਂ ਉਡੇ ਕਾਣਡੀਆਂ ਆ, ਤੁਹਾਡੇ ਪੁੱਤਾਂ ਦੀਆਂ ਉਡੇ ਕਾਣਡੀਆਂ ਆ, ਆਪਣੇ ਭਰਾਵਾਂ ਦੀਆਂ ਉਡੇ ਕਾਣਡੀਆਂ ਆ। ਮੈਂ ਤਾਂ ਕਹਿੰਦਾ ਇਹੋ ਹੱਥ ਬੇਨ ਬੇਨ ਵੀ ਜੇ ਆਪਾਂ ਇਹਨਾਂ ਭੈਣਾਂ ਦੇ ਭਰਾਵਾਂ ਨੂੰ ਸਾਂਭ ਲਾਂਗੇ ਤੇ ਇਹਨਾਂ ਨਾਥਾ ਆਸ਼ਰਮਾਂ ਦੀ ਲੋੜ ਨਹੀਂ ਪੈਣੀ ਵੀ। ਤੇ ਮੈਂ ਇਹ ਚਾਹਣਾ ਵੀ ਇਹਨਾਂ ਨੂੰ ਦਵਾਈ ਕਰਾਈ ਜਾਵੇ ਇਹ ਹਰ ਇੱਕ ਚੀਜ਼ ਦਾ ਹੱਲ ਹੈਗਾ ਜੇ ਕੋਈ ਰੋਗ ਆਉਂਦਾ ਆ ਉਹਦਾ ਹੱਲ ਵੀ ਹੈਗਾ ਆ ਤੇ ਮੈਂ ਇਹ ਚਾਹਣਾ ਵੀ ਜੇ ਤੁਹਾਡੇ ਘਰ ਮਨਬੁੱਧੀ ਨੇ ਜਨਮ ਲਿਆ ਆ ਉਹਨੂੰ ਆਪਾਂ ਦਵਾਈ ਕਰਾ ਕੇ ਠੀਕ ਵੀ ਕਰ ਸਕਦੇ ਆ ਜੇ ਹੈਂਡੀਕੈਪ ਨੇ ਜਨਮ ਲਿਆ ਉਹਨੂੰ ਠੀਕ ਕਰ ਸਕਦੇ ਆ ਥੋੜੇ ਦਿਨ ਪਹਿਲੇ ਗੁਰਨਾਣਕੋ ਹਸਪੀਟਲ ਇੱਕ 7 ਦਿਨ ਦੀ ਕੋਈ ਬੱਚੀ ਛੱਡ ਗਿਆ ਸੀ ਉਸ ਦੀ ਕਾਰਨ ਕੀ ਸੀ ਚੌਂਕੜੀ ਵੱਜੀ ਹੋਈ ਸੀ ਪਰਵਾਰ ਨੂੰ ਇਹ ਵੀ ਇਹ ਹੈਂਡੀਕੈਪ ਆ ਪਰ ਉਹ ਹੈਂਡੀਕੈਪ ਨਹੀਂ ਸੀ ਗੁੜੀਆ ਉਹਨੂੰ ਉਹਦਾ ਹੱਲ ਹੈਗਾ ਆ ਅੱਜ ਕੱਲ੍ਹ ਹੈ ਉਹ ਜਿਹੜੇ ਪੈਰ ਜੁੜੇ ਹੋ ਜਾਂ ਕੁਝ ਆ ਬੂੜ ਬਣ ਜਾਂਦੇ ਆ ਜੇ ਹਰ ਮਸਲੇ ਦਾ ਹੱਲ ਹੁੰਦਾ ਇਸ ਕਰਕੇ ਮੈਂ ਇਹ ਕਹਿੰਨਾ ਵੀ ਆਪਣੇ ਪਰਿਵਾਰ ਨੂੰ ਆਪਣੇ ਅੰਗਾਂ ਨੂੰ ਇਦਾਂ ਆਸ਼ਰਮਾਂ ਵਿੱਚ ਰਹਿ ਲਈ ਨਾ ਛੱਡੋ ਹਾਂਜੀ ਬਾਬਾ ਜੀ ਆਪਣਾ ਨਾਮ ਦੱਸ ਜੀ ਜੀ ਅੱਜ ਤਾਂ ਵੈਗੂ ਜੀ ਦੇ ਖਾਲਸਾ ਬੈਗੂ ਜੀ ਦੇ ਪੁੱਤ ਦਾਸ ਕਬਲਜੀਤ ਸਿੰਘ ਬੀ ਆਸਰਿਆਂ ਦਾ ਆਸਰਾ ਸੇਵਾ ਸੁਸਾਇਟੀ ਤੋਂ ਹਾਂਜੀ ਅੱਜ ਤੇਜੀ ਵੀਰ ਜੀ ਤੇ ਜਿਹੜਾ ਭੈਣਾ ਦੇ ਨਾਲ ਤੇ ਹਾਰਮ ਨਾਉਣ ਪੌਂਜਾ ਕਿਦਾ ਕਿਵੇਂ ਦੇਖਦੇ ਫਿਰ ਤਾਂ ਮੈਨੂੰ ਧੰਨਵਾਦ ਤੁਹਾਡਾ ਔਰ ਮੇਰੇ ਤੇਜੀ ਭਾਜੀ ਨਾਲ ਜੇ ਸਾਡੇ ਕੋ ਪਹੁੰਚੇ ਨੇ ਤਾਂ ਬੜੀ ਖੁਸ਼ੀ ਹੋਈ ਜੀ ਬੜੀ ਖੁਸ਼ੀ ਹੋਈ ਕਿ ਤੇਜੀ ਬਾਈ ਜੀ ਸਾਡੇ ਕੋ ਪਹੁੰਚੇ ਖੁਸ਼ੀ ਦੋ ਦੋ ਹੋ ਗਈ ਜੇ ਤੇਜੀ ਬਾਈ ਦੀ ਕਾਲ ਆ ਗਈ ਕਿਉਂਕਿ ਮੈਂ ਜਦੋਂ ਆਪਣੇ ਬੱਚਿਆਂ ਨੂੰ ਆ ਕੇ ਵੇਖਣਾ ਤਾਂ ਰੂਹ ਮੂੰਹ ਮਚਾਏ ਪੈ ਸੀ ਤੇ ਮੈਨੂੰ ਕਿ ਇੱਕ ਦੋ ਬੱਚਿਆਂ ਨੇ ਕਿਹਾ ਰਖੜੀ ਦਾ ਕੀ ਮਾਹੌਲ ਹੈ ਮੇਰੇ ਕੋਲ ਕੋਈ ਨਹੀਂ ਕੋਈ ਰੂਹ ਆਏਗੀ ਪਰ ਉਹ ਅਚਾਨਕ ਕਿ ਤੇਜੀ ਬਾਈ ਦੀ ਕਾਲ ਆ ਗਈ ਕਿ ਮੈਂ ਰਖੜੀ ਮਨਾਉਣ ਲਈ ਆ ਰਿਹਾ ਤਾਂ ਬੜੀ ਖੁਸ਼ੀ ਹੋਈ ਔਰ ਮੇਰੇ ਤੇ ਜਿਹੜੀ ਖੁਸ਼ੀ ਹੋਣੀ ਨੈਚਰਲ ਗੱਲ ਆ ਪਰ ਮੇਰੇ ਬੱਚਾ ਤੇ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਕਿੰਨੀ ਨੈਚਰਲ ਖੁਸ਼ੀ ਤੇ ਦਿਖ ਰਹੀ ਬੱਚੇ ਤੇ ਸਾਦਗੁਦੀ ਚੜਦੀ ਕਲਾ ਮੇਰੇ ਬੱਚਾ ਉੱਤੇ ਇੱਕ ਭੈਣ ਦਾ ਮਾਣ ਹਾਂ ਉਹ ਮਨ ਇਹਦੇ ਮਤਲਬ ਤੁਸੀਂ ਜਨਾ ਕਿ ਮਨ ਭਰਿਆ ਇਹਦਾ ਮਤਲਬ ਕਿ ਕਈ ਬੱਚੇ ਕਹਿੰਦੇਗੇ ਮੈਂਟਲੀ ਆ ਆਸ਼ਰਮ ਚ ਚੱਲਦੇ ਮੈਂਟਲੀ ਨਹੀਂ ਹੁੰਦੇ ਜੇ ਮੈਂਟਲੀ ਹੁੰਦਾ ਤਾਂ ਜਿਵਤੀ ਨਹੀਂ ਬੱਝਦਾ ਤੇ ਜਿਵਤੀ ਦੇ ਅੱਖਾਂ ਜਿੱਥੋਂ ਤਾਂ ਆਈ ਜਾਏ ਨਾ ਔਰ ਅੱਖੜੀਆਂ ਬੰਦੇ ਬੰਦੇ ਤੂੰ ਦੇਖਿਆ ਉਹ ਗੁੱਟ ਤੇ ਕਿਸੇ ਵੀ ਕਿਸੇ ਵੀ ਭੈਣ ਨੇ ਕੋਈ ਗੰਦ ਗਲਤ ਨਹੀਂ ਮਾਰੀ ਔਰ ਅੱਖੜੀਆਂ ਸਹੀ ਬਣੀਆਂ ਸਾਰੀਆਂ ਹੀ ਮੈਂਟਲੀ ਨਹੀਂ ਹੈ ਠੀਕ ਨੇ ਪਰ ਲੋਕਾਂ ਦੇ ਹਾਲਾਤ ਔਰ ਜਿੱਦਾਂ ਵੀ ਕਿਦੋਂ ਘਰ ਦੇ ਹਾਲਾਤ ਨੇ ਇਹਨਾਂ ਨੂੰ ਮੈਂਟਲੀ ਕਰਤਾ ਤਾਂ ਮੈਂਟਲੀ ਕੋਈ ਨਹੀਂ ਹੁੰਦਾ ਇਹਨਾਂ ਦੇ ਆਪਣੇ ਭਰਾ ਇੱਥੋਂ ਦਾ ਹੀ ਹੁੰਦੇ ਨੇ ਨਹੀਂ ਅਜੇ ਤੱਕ ਅਜੇ ਕੋਈ ਪਹੁੰਚਿਆ ਫੋਨ ਤੱਕ ਨਹੀਂ ਆਇਆ ਮੈਂ ਆਸ ਹੈ ਕਿ ਕੋਈ ਪਹੁੰਚੇਗਾ ਬਾਕੀ ਉਹਦੇ ਰੰਗ ਨਹੀਂ ਜੋ ਚਾਇਆ ਤੇ ਇਹਨਾਂ ਦੇ ਮਨ 'ਚ ਮੇਰ ਪਏਗੀ ਕਿ ਭੈਣਾਂ ਨੂੰ ਮਿਲਣਾ ਵਾ ਮਿਲਣਾ ਉਹ ਤੇ ਨਾ ਜਿਹੜੀ ਖੁਸ਼ੀ ਅੱਜ ਤੇਜੀ ਭਾਈ ਨਾਲ ਆਈਆਂ ਥੋੜੀ ਜਦੋਂ ਉਹ ਆਏਗਾ ਉਹ ਡਬਲ ਹੋ ਜਗੀ ਖੁਸ਼ੀ ਤਨ ਪਤਾ ਭੈਣਾਂ ਨਾਲ ਭਰਾ ਮਿਲਦੇ ਨੇ ਤਾਂ ਖੁਸ਼ੀਆਂ ਮਿਲਦੀਆਂ ਨੇ ਸਦਕਾ 25 ਰੂਹਾਂ ਭੈਣਾਂ ਜਿਨ੍ਹਾਂ ਨੂੰ ਮੈਂ ਕਹਿੰਦਾ ਉਹ ਹੈਗੀਆਂ ਨੇ ਆਪਣੇ ਇਹਨਾਂ ਦੇ ਆਉਂਦੇ ਨਹੀਂ ਦਿਨ ਤਿਆਰ ਦੇ ਅ ਅਜੇ ਤੱਕ ਨਹੀਂ ਕੋਈ ਪਹੁੰਚਿਆ ਬਸ ਇਹੀ ਆ ਕਿ ਪਹੁੰਚਦੇ ਆ ਠੀਕ ਹੈ ਜੀ ਠੀਕ ਹੈ ਬਸ ਤੋਂ ਵੱਧ ਕੋਈ ਉਹਨਾਂ ਦਾ ਮੈਸੇਜ ਨਹੀਂ ਮਿਲਦਾ ਕਿ ਅਸੀਂ ਆਣਾ ਵਾ ਮਿਲਣਾ ਵਾ ਬਾਕੀ ਜਿਹੜੇ ਸੰਸਾਰ ਵਿੱਚ ਚੱਲਿਆ ਆਂ ਅੰਜੂ ਵਾਲੇ ਆ ਜਤੇਜੀ ਭਾਜੀ ਨੇ ਆ ਨਦੀਪ ਭਾਜੀ ਹੋਰ ਵੀ ਕਈ ਅੰਜੂ ਉਹ ਪਹੁੰਚਦੇ ਨੇ ਪਰ ਭਰਾ ਨਹੀਂ ਪਹੁੰਚਦਾ ਜਿੰਨੀ ਲੋੜ ਆ ਉਹ ਨਹੀਂ ਪਹੁੰਚਦਾ ਮੈਂ ਇਹੋ ਬੇਨਤੀ ਕਰਾਂਗਾ ਭਰਾਵਾਂ ਨੂੰ ਜ਼ਰੂਰੀ ਬੇਨਤੀ ਆ ਕਿ ਬਾਅਦ ਨੇ ਪ੍ਰਾਲੇ ਕਰ ਦੇਣਾ ਆਪਾਂ ਕਿ ਜਿੱਦਾਂ ਤੇਜੀ ਭਾਈ ਨੇ ਕਿਹਾ ਸੀ ਕੰਜਕਾਬਦੋਂ ਨੇ ਹੋਰ ਕਈ ਗੱਲਾਂ ਤੁਸੀਂ ਸਮਝ ਸਕਦੇ ਹੋ ਨਾ ਬਾਦ ਸੇਵਾ ਕਰਦੋਂ ਤੁਸੀਂ ਆਪਣੇ ਪਰਿਵਾਰ ਦੀ ਕਰ ਲੋ ਇਹ ਤੋਂ ਵੱਡੀ ਕੋਈ ਸੇਵਾ ਨਹੀਂ ਠੀਕ ਹੈ